ਕੇਂਦਰ ਸਰਕਾਰ ਵੱਲੋਂ ਡਰਾਈਵਰਾਂ ਲਈ ਜੋ ਕਾਨੂੰਨ ਪਾਸ ਕੀਤਾ ਗਿਆ ਹੈ, ਉਸ ਨੂੰ ਲੈ ਕੇ ਦੇਸ਼ ਭਰ 'ਚ ਡਰਾਈਵਰਾਂ 'ਚ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਹੋ ਚੁੱਕੇ ਨੇ। ਪੈਟਰੋਲ ਪੰਪਾਂ ਤੇ ਲੰਬੀਆਂ ਲਾਈਨਾਂ ਲੱਗੀਆਂ ਨੇ। ਹੁਸ਼ਿਆਰਪੁਰ 'ਚ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਆਉਣ ਵਾਲੇ ਸਮੇਂ 'ਚ ਕਿੰਨਾ ਵੱਡਾ ਸੰਕਟ ਪੈਦਾ ਹੋਣ ਜਾ ਰਿਹਾ ਹੈ।
ਔਰ ਟਰੱਕਰ ਯੂਨੀਅਨ ਦੀ ਹੜਤਾਲ ਹੈ, ਇਸ ਕਰਕੇ ਲੋਕਾਂ 'ਚ ਕਾਫੀ ਹਫੜਾ ਦਫੜੀ ਮਚੀ ਹੋਈ ਹੈ ਕਿ ਅਸੀਂ ਵੀ ਆਪਣੀ ਆਪਣੀਆਂ ਗੱਡੀਆਂ ਟੈਂਕ ਫੁੱਲ ਕਰਵਾ ਲਈਏ, ਤੇ ਇਸ ਕਰਕੇ ਸਵੇਰ ਤੋਂ ਹੀ ਰਸ਼ ਚੱਲ ਰਿਹਾ ਕਾਫੀ।
ਤੇ ਜੇਕਰ ਹੜਤਾਲ ਦੇ ਕਰਕੇ ਪੈਟਰੋਲ ਪੰਪਾਂ 'ਤੇ ਮਤਲਬ ਤੇਲ ਖਤਮ ਹੁੰਦਾ ਹੈ, ਕਾਫੀ ਆਵਾਜਾਈ ਨੂੰ ਵੀ ਫਰਕ ਪਏਗਾ ਇਹਦੇ ਨਾਲ।
ਹਾਂਜੀ, ਬਹੁਤ ਪਏਗਾ ਜੀ। ਹਾਲੇ ਤਾਂ ਚਲੋ ਪੰਪਾਂ ਦੇ ਬਾਕੀਆਂ ਦਾ ਵੀ ਸਟਾਕ ਹੋਏਗਾ, ਹਾਲੇ ਤਾਂ ਜਿਹਨਾਂ ਕੋਲ ਜਿਸ ਤਰ੍ਹਾਂ ਦਾ ਸਟਾਕ ਹੋਏਗਾ ਉਸ ਤਰ੍ਹਾਂ ਦਾ ਹੀ ਸਾਰੇ ਆਪਣੀ ਆਪਣੀ ਡਿਊਟੀ ਕਰ ਰਹੇ ਆ। ਸਾਡੇ ਕੋਲ ਵੀ ਹਾਲੇ ਹੈ, ਅਸੀਂ ਆਪਣੀ ਡਿਊਟੀ ਕਰ ਰਹੇ ਹਾਂ। ਬਾਕੀ ਅੱਗੇ ਜੇ ਹੜਤਾਲ ਵੱਧਦੀ ਹੈ ਤੇ ਪ੍ਰੋਬਲਮ ਤਾਂ ਆਏਗੀ।
ਜੇਕਰ ਇਸ ਟਾਈਮ ਮੰਨੀਏ ਤਾਂ ਤੁਹਾਡੇ ਕੋਲ ਸਟਾਕ ਹੈ ਇਸ ਟਾਈਮ?
ਹਾਂਜੀ, ਹਾਲੇ ਤਾਂ 5-6 ਦਿਨ ਦਾ ਆਰਾਮ ਨਾਲ ਚੱਲ ਜਾਏਗਾ। ਉਸ ਤੋਂ ਬਾਅਦ ਕੀ ਅੱਗੇ ਯੂਨੀਅਨ ਦੀ ਹੜਤਾਲ ਵੱਧਦੀ ਹੈ ਤਾਂ ਫਿਰ ਉਸ ਤੋਂ ਬਾਅਦ ਪ੍ਰੋਬਲਮ ਤਾਂ ਆਏਗੀ।
ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਜੇਕਰ ਜਿੰਨੀ ਲੋੜ ਆ ਉਨਾ ਹੀ ਪੈਟਰੋਲ?
ਹਾਂਜੀ, ਮੈਂ ਤਾਂ ਇਹੀ ਇਹਨਾਂ ਚਾਹਾਂਗਾ ਕਿ ਜਿੰਨੀ ਲੋੜ ਆ ਉਨਾ ਹੀ ਪਾਓ ਤਾਂ ਕਿ ਪੈਨਿਕ ਨਾ ਹੋਵੇ। ਲੋਕੀ ਤਾਂ ਪੈਨਿਕ ਹੋ ਰਹੇ ਆ, ਤਾਂ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਫਿਰ ਤਾਂ ਫਿਰ ਆਪਣੀ ਆਪਣੀ ਟੈਂਕ ਫੁੱਲ ਕਰਵਾ ਲਈਏ ਇਸ ਕਰਕੇ।
ਜਿੱਥੇ ਤੱਕ ਮੈਂ ਸਮਝਦਾ ਹਾਂ ਵੀ ਜਿਹੜਾ ਭਾਰਤ ਸਰਕਾਰ ਨੇ ਕਾਨੂੰਨਾਂ ਦੇ ਵਿੱਚ ਸੋਧ ਕੀਤੀ ਆ, ਉਹਦਾ ਇੱਕ ਬਹੁਤ ਵੱਡਾ ਕਾਰਨ ਇਹ ਬਣਿਆ ਅੱਜ ਜੋ ਮਾਰੋ ਮਾਰ ਪੈ ਗਈ ਆ, ਕਿਉਂਕਿ ਸਾਡਾ ਮੁਲਕ ਸਾਰੇ ਦਾ ਸਾਰਾ ਹੀ ਚਾਰ ਪਹੀਆਂ 'ਤੇ ਚੱਲਦਾ ਔਰ ਚਾਰ ਪਹੀਏ ਜਿਹੜੇ ਆ ਉਹ ਆਪਣੇ ਆਪ ਨਹੀਂ ਚੱਲਦੇ, ਉਹਨਾਂ ਨੂੰ ਚਲਾਉਣ ਦੇ ਲਈ ਡਰਾਈਵਰ, ਸਭ ਤੋਂ ਵੱਡੀ ਗੱਲ ਡਰਾਈਵਰ। ਮੁਲਕ ਨੂੰ ਡਰਾਈਵ ਕਰਨ ਲਈ ਤਾਂ ਮੋਦੀ ਜੀ ਨੂੰ ਇਹਨਾਂ ਨੇ ਸੀਟ 'ਤੇ ਬਿਠਾ ਦਿੱਤਾ ਡਬਲ ਇੰਜਣ ਦੀ ਸਰਕਾਰ ਕਹਿ ਕੇ, ਪਰ ਮੁਲਕ ਨੂੰ ਚਲਾਉਣ ਦੇ ਲਈ ਜੋ ਡਰਾਈਵਰ ਭਾਈਚਾਰਾ ਦਿਨ ਰਾਤ ਬਗੈਰ ਕਿਸੇ ਦਿਨ ਤਿਉਹਾਰ ਦੇ, ਬਗੈਰ ਕਿਸੇ ਦੁੱਖ ਤਕਲੀਫ ਦੇਖਿਆਂ ਸੜਕਾਂ 'ਤੇ ਰਹਿੰਦਾ, ਉਹਨਾਂ ਦੇ ਲਈ ਜਿਹੜਾ ਇਹਨਾਂ ਨੇ ਇੱਕ ਕਾਨੂੰਨ ਪਾਸ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਹੋ ਹੀ ਜਾਣਾ ਆ, ਉਹਦਾ ਇਹ ਜਿਹੜਾ ਨੁਕਸਾਨ ਸਾਰਾ ਸਾਨੂੰ ਅੱਜ ਸਾਹਮਣਾ ਕਰਨਾ ਪੈ ਰਿਹਾ।
ਇਹ ਕੀ ਕਾਨੂੰਨ ਹੈ? ਕਿਉਂਕਿ ਲੋਕਾਂ ਵਿੱਚ ਇਹ ਆ ਰਹੀ ਹੈ ਕਿ ਜਿਹੜਾ ਪੈਟਰੋਲ ਪੰਪ, ਇਹ ਪੈਟਰੋਲ ਪੰਪ ਵਾਲੇ ਸਟ੍ਰਾਈਕ ਤੇ ਜਾ ਰਹੇ ਨੇ। ਲੋਕਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਕੀ ਮੁੱਦਾ ਹੈ ਜਿਸ ਕਰਕੇ ਇਹ ਸਾਰਾ ਹੋ ਰਿਹਾ।
ਦੇਖੋ ਜੀ, ਪੈਟਰੋਲ ਪੰਪ ਵਾਲੇ ਜਿਹੜੇ ਨਾ ਉਹ ਸਟ੍ਰਾਈਕ 'ਤੇ ਨਹੀਂ ਜਾ ਰਹੇ। ਬੇਸਿਕਲੀ ਡਰਾਈਵਰਾਂ ਨੇ ਬਿਲਕੁਲ ਚੱਕਾ ਜਾਮ ਕਰ ਦਿੱਤਾ ਪੂਰੇ ਮੁਲਕ ਦੇ ਵਿੱਚ, ਕਿਉਂਕਿ ਭਾਰਤ ਸਰਕਾਰ ਨੇ ਇੱਕ ਕਾਨੂੰਨ ਦੇ ਵਿੱਚ ਸੋਧ ਕਰਨ ਜਾ ਰਹੀ ਆ ਜਿਹਦੇ ਵਿੱਚ ਅਗਰ ਕੋਈ ਡਰਾਈਵਰ ਦੇ ਕੋਲੋਂ ਐਕਸੀਡੈਂਟ ਹੋ ਜਾਂਦਾ ਆ ਕਿਸੇ ਕੁਤਾਹੀ ਕਾਰਨ, ਤਾਂ ਉਹਦੇ ਵਿੱਚ 10 ਲੱਖ ਰੁਪਏ ਤੱਕ ਦਾ ਜੁਰਮਾਨਾ ਔਰ ਸਜ਼ਾ ਦੋਨੇ ਡਰਾਈਵਰ ਨੂੰ ਕਰਨ ਦੀ ਜਿਹੜੀ ਆ ਉਹ ਸੁਵਿਧਾ ਕੀਤੀ ਜਾ ਰਹੀ ਹੈ।
ਹੁਣ ਇੱਕ ਚੀਜ਼ ਇੱਥੇ ਇਹ ਵੀ ਆ ਜਾਂਦੀ, ਲੋਕਾਂ 'ਚ ਕਹਿੰਦੇ ਉਹ ਤਾਂ ਡਰਾਈਵਰ ਲਈ ਕੀਤੀ ਗਈ ਹੈ। ਹੁਣ ਤੁਸੀਂ ਘਰ ਦੀ ਗੱਡੀ ਲੈ ਕੇ, ਕਾਰ ਲੈ ਕੇ ਜਾਂਦੇ ਹੋ, ਕਿ ਇਹ ਤੁਹਾਡੇ ਤੇ ਵੀ ਕਾਨੂੰਨ ਲਾਗੂ ਹੋਏਗਾ?
ਬਿਲਕੁਲ, driver means driver, driver means ਜਿਹੜਾ ਉਸ ਗੱਡੀ ਨੂੰ ਡਰਾਈਵ ਕਰ ਰਿਹਾ, ਉਸ ਵਹੀਕਲ ਨੂੰ ਡਰਾਈਵ ਕਰ ਰਿਹਾ। ਜ਼ਰੂਰੀ ਨਹੀਂ ਆ ਵੀ ਉਹ ਡਰਾਈਵਰ ਦੀ ਜਿਹੜੀ ਹੈ ਪਰਿਭਾਸ਼ਾ ਕੁਝ ਹੋਰ ਹੋਵੇਗੀ। ਜਿਹੜਾ ਵੀ ਜਿਸ ਵੀ ਗੱਡੀ ਨੂੰ ਚਲਾ ਰਿਹਾ ਆ, ਚਾਹੇ ਉਹ ਮਾਲਕ ਚਲਾ ਰਿਹਾ ਹੈ, ਚਾਹੇ ਕੋਈ ਉਹਨੂੰ ਮਾਲਕ ਦਾ ਰਿਸ਼ਤੇਦਾਰ ਚਲਾ ਰਿਹਾ, ਚਾਹੇ ਕੋਈ ਬੱਚਾ ਚਲਾ ਰਿਹਾ, ਉਹ ਡਰਾਈਵਰ ਹੋਏਗਾ।
ਗੱਡੀ ਦੀ ਗੱਲ ਕਰੀਏ, ਚਾਹੇ ਵੱਡੀ ਗੱਡੀ ਹੋਵੇ, ਕਾਰ ਹੋਵੇ, ਟੈਂਪੂ ਹੋਵੇ, ਕੋਈ ਵੀ ਗੱਡੀ 'ਚ ਆ ਸਕਦੀ ਹੈ?
ਬਿਲਕੁਲ, ਗੱਡੀ ਕੋਈ ਵੀ ਆ ਸਕਦੀ। ਮੋਟਰ ਵਹੀਕਲ ਐਕਟ ਦੇ ਤਹਿਤ ਜਿੰਨੀਆਂ ਗੱਡੀਆਂ ਰਜਿਸਟਰ ਹੋਈਆਂ ਆ, ਉਹ ਸਾਰੀਆਂ ਗੱਡੀਆਂ ਜਿਹੜੀਆਂ ਇਸ ਕਾਨੂੰਨ ਦੇ ਹੇਠ ਆਉਣਗੇ, ਉਹਨੂੰ ਡਰਾਈਵਰ ਜਿੰਨੇ ਵੀ ਚਲਾ ਰਹੇ ਆ।
ਸਰਕਾਰ ਦੇ ਕਿਵੇਂ ਦੇਖਦੇ ਹੋ? ਕਦੇ ਪਹਿਲਾਂ GST, ਫਿਰ ਨੋਟਬੰਦੀ, ਫਿਰ ਕਰੋਨਾ ਕਾਲ ਵੇਲੇ ਬਿਨਾਂ ਕਿਸੇ ਤਿਆਰੀ ਦੇ ਕਰਫਿਊ ਵਰਗਾ ਜਿਹੜਾ ਸਾਰੇ ਪ੍ਰਬੰਧ, ਹੁਣ ਇੱਕ ਵਾਰੀ ਫਿਰ ਜਿਹੜੇ ਡਰਾਈਵਰ ਫਸ ਗਏ ਨੇ ਦਿੱਲੀ ਵਰਗੇ ਸ਼ਹਿਰਾਂ 'ਚ, ਜਿਹੜੇ ਸਵਾਰੀਆਂ ਲੈ ਕੇ ਗਏ ਹੋਏ ਸੀ, MP UP ਤੋਂ ਬਹੁਤ ਕਾਲ ਆ ਰਹੀਆਂ। ਕਿਵੇਂ ਦੇਖਦੇ ਹੋ ਵੀ ਬਾਰ-ਬਾਰ ਅਜਿਹਾ ਮਾਹੌਲ ਦੇਸ਼ 'ਚ ਬਣਨਾ, ਬਿਲਕੁਲ ਬੰਦ ਵਰਗੇ ਹਾਲਾਤ ਹੋਣੇ ਅਰਥ ਵਿਵਸਥਾ ਲਈ, ਜਨਤਾ ਲਈ, ਕਿਹੋ ਜਿਹਾ ਦੇਖਦੇ ਹੋ ਸਾਰਾ ਕੁਛ?
ਮੈਂ ਸਮਝਦਾ ਵੀ ਇਹ ਸਾਡੇ ਜਿਹੜੀ ਆ ਕੇਂਦਰ ਸਰਕਾਰ ਆ, ਉਹਦਾ ਇਹ ਬਹੁਤ ਨਲਾਇਕੀ ਭਰਿਆ ਵਰਤਾਰਾ ਆ, ਕਿਉਂਕਿ ਜੇ ਅਸੀਂ ਬਹੁਮਤ ਦੇ ਵਿੱਚ ਆ ਤਾਂ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਸਵੇਰੇ ਉੱਠੀਏ ਨਵਾਂ ਕਾਨੂੰਨ ਪਾਸ ਕਰ ਦਈਏ, ਰਾਤ ਨੂੰ ਸੌਂਈਏ ਇੱਕ ਸੁਪਨਾ ਲੈ ਕੇ, ਸਵੇਰੇ ਉਹ ਸੁਪਨਾ ਸਾਕਾਰ ਕਰਨ ਦੇ ਚੱਕਰ 'ਚ ਨਵਾਂ ਕਾਨੂੰਨ ਪਾਸ ਕਰ ਦਈਏ। ਇਹਦੇ ਹੋਰ ਵੀ ਢੰਗ ਤਰੀਕੇ ਸੀ। ਜੇ ਪਹਿਲੇ ਕਾਨੂੰਨ ਦੇ ਵਿੱਚ ਰੈਸ਼ ਐਂਡ ਨੈਗਲੀਜੈਂਟ ਡਰਾਈਵਿੰਗ ਦੇ ਲਈ ਧਾਰਾ 304 ਏ ਦਾ ਰੱਖੀ ਗਈ ਸੀ ਤੇ ਇਹਦੇ ਵਿੱਚ ਇਹਨਾਂ ਨੇ 104 ਕਰ ਦਿੱਤੀ ਹੈ, ਪਰ ਅਗਰ ਉਸ 304 ਨੂੰ ਹੀ ਆਪਾਂ ਨੋਨ ਬੇਲੇਬਲ ਕਰ ਦਿੰਦੇ, ਗੈਰ ਜ਼ਮਾਨਤੀ ਕਰ ਦਿੰਦੇ, ਤੇ ਇਹਦਾ ਮਸਲਾ ਬਹੁਤ ਵਧੀਆ ਹੱਲ ਹੋ ਜਾਣਾ ਸੀ, ਬਜਾਏ 10 ਲੱਖ ਰੁਪਈਆ ਜੁਰਮਾਨਾ। ਇੱਕ ਡਰਾਈਵਰ ਦੀ ਆਪਾਂ ਗੱਲ ਕਰੀਏ, ਚਾਹੇ ਉਹ ਕਾਰ ਚਲਾ ਰਿਹਾ, ਚਾਹੇ ਉਹ ਵੱਡੀ ਗੱਡੀ ਚਲਾ ਰਿਹਾ, ਮੈਂ ਨਹੀਂ ਸਮਝਦਾ ਵੀ ਕਿਤੇ ਵੀ ਉਹਨੂੰ 10,000 ਤੋਂ ਵੱਧ ਤਨਖਾਹ ਮਿਲਦੀ ਹੋਊਗੀ, ਖਾਸ ਕਰਕੇ ਜਿਹੜੇ ਡਰਾਈਵਰ ਸ਼ਬਦ ਆਪਾਂ ਵਰਤ ਰਹੇ ਹਾਂ। ਔਰ 10,000 ਰੁਪਏ ਦੀ ਤਨਖਾਹ ਲੈਣ ਵਾਲਾ ਡਰਾਈਵਰ 10 ਲੱਖ ਰੁਪਏ ਦਾ ਜੁਰਮਾਨਾ ਕਿੱਥੋਂ ਅਦਾ ਕਰੇਗਾ? ਸਾਡੇ ਮੁਲਕ ਦੀ ਸਰਕਾਰ ਬਿਨਾਂ ਸੋਚੇ ਸਮਝੇ, ਬਗੈਰ ਉਹਦੇ ਪ੍ਰੈਕਟੀਕਲ ਤਰੀਕੇ ਦੇਖਿਆ ਵੀ ਇਹ ਜਿਹੜਾ ਆ ਸੰਭਵ ਵੀ ਹੈ ਕਿ ਨਹੀਂ ਹੈ, ਕਾਨੂੰਨ ਬਣਾ ਕੇ ਲਾਗੂ ਕਰਨ ਜਾ ਰਹੀ ਹੈ।
ਲੋਕ ਇਹ ਵੀ ਕਹਿ ਰਹੇ ਆ ਕਿ ਬਹੁਤ ਸਾਰੇ ਹਾਦਸੇ ਟੁੱਟੀਆਂ ਸੜਕਾਂ ਕਰਕੇ। ਜੇ ਗੱਲ ਕਰੀਏ ਹੁਸ਼ਿਆਰਪੁਰ ਦੀ ਤਾਂ ਜਲੰਧਰ ਹੁਸ਼ਿਆਰਪੁਰ ਮਾਰਗ ਕਈ ਸਾਲਾਂ ਟੁੱਟਿਆ ਰਿਹਾ, ਉਹਦੇ ਕਰਕੇ ਬਹੁਤ ਸਾਰੇ ਹਾਦਸੇ ਹੁੰਦੇ, ਮੌਤਾਂ ਹੁੰਦੀਆਂ। ਕੀ ਸਿਆਸਤਦਾਨਾਂ ਦੇ ਲਈ ਕੋਈ ਕਾਨੂੰਨ ਨਹੀਂ, ਸਿਰਫ ਸਾਰੇ ਕਾਨੂੰਨ ਜਨਤਾ 'ਤੇ ਥੋਪੇ ਜਾਣੇ ਚਾਹੀਦੇ ਨੇ?
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਆ। ਬਹੁਤ ਸਾਰੇ ਹਾਦਸੇ ਜਿਹੜੇ ਆ ਉਹ ਸੜਕਾਂ ਦੇ ਉੱਤੇ ਅਵਾਰਾ ਪਸ਼ੂਆਂ ਦੇ ਕਰਕੇ, ਬਹੁਤ ਸਾਰੇ ਹਾਦਸੇ ਜਿਹੜੇ ਆ ਸੜਕਾਂ ਟੁੱਟੀਆਂ ਫੁੱਟੀਆਂ ਹੋਣ ਦੇ ਕਰਕੇ, ਬਹੁਤ ਸਾਰੇ ਹਾਦਸੇ ਜਿਹੜੇ ਆ ਸੜਕਾਂ ਦੇ ਉੱਤੇ ਸੜਕਾਂ ਦੇ ਬਾਰੇ ਰੋਡ ਜਿਹੜੇ ਸਾਈਨ ਨਹੀਂ ਲੱਗੇ, ਕਿਤੇ ਲੋਕਾਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਨਹੀਂ ਦਿੱਤੀ ਜਾਂਦੀ, ਕੋਈ ਅਵੇਅਰਨੈਸ ਕੈਂਪ ਨਹੀਂ ਲਗਾਏ ਜਾਂਦੇ।
ਰੋਡ ਸਾਈਨ ਨਹੀਂ।
ਇਹ ਮੰਤਰੀ ਸੰਤਰੀ ਜਾਂ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਲੋਕ ਹੈਗੇ ਆ, ਇਹ ਤਾਂ ਗੱਡੀਆਂ ਦੇ ਵਿੱਚ ਬੈਠ ਜਾਂਦੇ ਆ, ਡਰਾਈਵਰ ਹੂਟਰ ਮਾਰਦੇ ਜਾਈ ਜਾ ਰਹੇ ਆ, ਇਹ ਤਾਂ ਆਪਣੀ ਜ਼ਿੰਦਗੀ ਜਿਹੜੀ ਆ ਬਹੁਤ ਵਧੀਆ ਬਤੀਤ ਕਰ ਰਹੇ ਆ। ਪੁੱਛ ਕੇ ਉਹਨਾਂ ਲੋਕਾਂ ਨੂੰ ਦੇਖੋ ਜਿਨ੍ਹਾਂ ਦੇ ਲਈ ਇਹ ਰੋਜੀ ਰੋਟੀ ਦਾ ਸਾਧਨ।
ਠੀਕ।